ਸਤਿ ਸ਼੍ਰੀ ਅਕਾਲ। ਅੱਜ ਫਿਰ ਮੈਂ ਲੈ ਕੇ ਹਾਜ਼ਰ ਹੋਈ ਹਾਂ ਇੱਕ ਕਹਾਣੀ ਨੂੰ ਲੈ ਕੇ। ਸਾਲ 1995, ਜਗ੍ਹਾ ਆਸਟ੍ਰੇਲੀਆ ਦੇ ਨਿਊ ਸਾਊਥ ਵੇਲਸ ਦੀ ਜਗ੍ਹਾ ਨਿਊ ਕੈਸਲ ਦੇ ਇੱਕ ਕਲੱਬ ਵਿੱਚ ਇੱਕ ਮੁੰਡਾ ਤੇ ਕੁੜੀ ਮਿਲਦੇ ਨੇ। ਇਸ ਲੜਕੇ ਦਾ ਨਾਮ ਹੁੰਦਾ ਹੈ ਜੋ। ਇਸ ਨੇ ਨਿਊ ਸਾਊਥ ਵੇਲਸ ਦੀ ਇੱਕ ਯੂਨੀਵਰਸਿਟੀ ਤੋਂ ਇੰਜੀਨੀਅਰ ਦੀ ਪੜ੍ਹਾਈ ਕੀਤੀ ਸੀ ਤੇ ਉਹ ਇੱਕ ਚੰਗੀ ਕੰਪਨੀ ਵਿੱਚ ਉਸੇ ਹੀ ਜਗ੍ਹਾ ਤੇ ਕੰਮ ਕਰਦਾ ਸੀ। ਦੂਸਰੀ ਸਾਈਡ ਲੜਕੀ ਜੋ ਹੈ, ਉਸ ਦਾ ਨਾਮ ਹੁੰਦਾ ਹੈ ਅਨੂ ਸਿੰਘ, ਜੋ ਕਿ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਕੈਨਬਰਾ ਯੂਨੀਵਰਸਿਟੀ ਵਿੱਚ ਲਾਅ ਇਕਨੋਮਿਕਸ ਦਾ ਜੋ ਹੈ ਉਹ ਉਸ ਦੀ ਪੜ੍ਹਾਈ ਕਰਦੀ ਹੈ। ਇਹਨਾਂ ਦੋਨਾਂ ਦੀ ਫੈਮਿਲੀਜ਼ ਜੋ ਨੇ ਇੱਕ ਚੰਗੇ ਭਵਿੱਖ ਲਈ ਆਸਟ੍ਰੇਲੀਆ ਵਿੱਚ ਆਉਂਦੇ ਨੇ, ਜਿੱਥੇ ਜੋ ਦੇ ਜੋ ਪੇਰੈਂਟਸ ਹੁੰਦੇ ਨੇ ਉਹ ਇਟਲੀ ਤੋਂ ਆਸਟ੍ਰੇਲੀਆ ਵਿੱਚ ਸ਼ਿਫਟ ਹੁੰਦੇ ਨੇ ਇੱਕ ਚੰਗੇ ਭਵਿੱਖ ਲਈ। ਤੇ ਦੂਸਰੀ ਸਾਈਡ ਜੋ ਅਨੂ ਸਿੰਘ ਹੈ, ਉਸਦੇ ਪੇਰੈਂਟਸ ਉਹ ਹੁੰਦੇ ਨੇ ਇੰਡੀਆ ਤੋਂ, ਉਹ ਆਸਟ੍ਰੇਲੀਆ ਵਿੱਚ ਸ਼ਿਫਟ ਕਰਦੇ ਨੇ। ਅਨੂ ਦਾ ਜਨਮ 3 ਸਤੰਬਰ 1972 ਵਿੱਚ ਪੰਜਾਬ ਦੇ ਇੱਕ ਪਰਿਵਾਰ ਵਿੱਚ ਹੋਇਆ ਤੇ ਇਸ ਦੇ ਜੋ ਪੇਰੈਂਟਸ ਨੇ ਉਹ ਇੱਕ ਡਾਕਟਰਸ ਹੁੰਦੇ ਨੇ। ਦੋਨੋਂ ਹੀ ਮਾਤਾ ਪਿਤਾ ਜੋ ਹੈ ਉਹ ਡਾਕਟਰਸ ਹੁੰਦੇ ਨੇ। ਤੇ ਜਦੋਂ ਅਨੂ ਜੋ ਹੈ 1 ਸਾਲ ਦੀ ਹੁੰਦੀ ਹੈ ਤਾਂ 1973 ਵਿੱਚ ਜਦੋਂ ਉਹ 1 ਸਾਲ ਦੀ ਹੋ ਜਾਂਦੀ ਹੈ ਤਾਂ ਤਿੰਨੋਂ ਜਾਣੇ ਜੋ ਹੈ ਆਸਟ੍ਰੇਲੀਆ ਸ਼ਿਫਟ ਹੋ ਜਾਂਦੇ ਨੇ, ਜਿੱਥੇ ਇਹ ਸਿਡਨੀ ਦੇ ਸਬਰਬ ਸ਼ੈਫੀਲਡ ਵਿੱਚ ਇੱਕ ਘਰ 'ਚ ਸ਼ਿਫਟ ਹੋ ਜਾਂਦੇ ਨੇ। ਸਾਲ 1990 'ਚ ਆਪਣੀ ਹਾਈ ਸਕੂਲ ਦੀ ਜੋ ਪੜ੍ਹਾਈ ਪੂਰੀ ਕਰਦੀ ਹੈ ਅਨੂ। ਅਨੂ ਜੋ ਹੈ ਹੁਣ 18 ਸਾਲ ਦੀ ਹੋ ਜਾਂਦੀ ਹੈ ਤੇ ਆਪਣੀ ਅਗਲੀ ਪੜ੍ਹਾਈ ਲਈ ਕੈਨਬਰਾ ਦੀ ਲਾਅ ਜੋ ਹੈ ਨੈਸ਼ਨਲ ਯੂਨੀਵਰਸਿਟੀ ਹੈ ਉਸ ਦੇ ਵਿੱਚ ਚਲੀ ਜਾਂਦੀ ਹੈ, ਜਿੱਥੇ ਉਹ ਲਾਅ ਦੀ ਪੜ੍ਹਾਈ ਕਰਦੀ ਹੈ। ਪਰ ਫੈਮਿਲੀ ਨੂੰ ਜੋ ਹੈ ਉਹ ਮਿਸ ਕਰਦੀ ਹੈ, ਉਹਨਾਂ ਨੂੰ ਬਾਰ-ਬਾਰ ਫੋਨਸ ਕਰਦੀ ਹੈ, ਘਰ ਦੇ ਉਸ ਨੂੰ ਯਾਦ ਸਤਾਉਂਦੀ ਹੈ, ਜਿਸ ਤੋਂ ਬਾਅਦ ਉਹ ਜੋ ਸੀ 1 ਸਾਲ ਦੀ ਬ੍ਰੇਕ ਲੈਂਦੀ ਹੈ ਤੇ ਘਰ ਵਿੱਚ ਆਪਣੇ ਜੋ ਹੈ ਵਾਪਸ ਚਲੀ ਜਾਂਦੀ ਹੈ। ਪਰ ਘਰਦਿਆਂ ਦੇ ਸਮਝਾਉਣ ਤੇ ਉਹ ਦੁਬਾਰਾ ਕੈਨਬਰਾ ਜਾਂਦੀ ਹੈ। ਉੱਥੇ ਉਹ ਹੋਰ ਵੀ ਜ਼ਿਆਦਾ ਡਿਪਰੈਸ਼ਨ ਦਾ ਜੋ ਹੈ ਸ਼ਿਕਾਰ ਹੋ ਜਾਂਦੀ ਹੈ ਤੇ ਫਿਰ ਉਹ ਡਰੱਗ ਲੈਣਾ ਸ਼ੁਰੂ ਕਰ ਦਿੰਦੀ ਹੈ। ਫਿਰ ਉੱਥੇ ਉਸ ਦੀ ਜੋ ਮੁਲਾਕਾਤ ਹੁੰਦੀ ਹੈ ਇੱਕ ਸਾਈਮਨ ਨਾਮ ਦੇ ਮੁੰਡੇ ਨਾਲ ਹੁੰਦੀ ਹੈ, ਜੋ ਇੱਕ ਰਿਸ਼ਤੇ ਦੇ ਵਿੱਚ ਉਹਨਾਂ ਦੀ ਜੋ ਦੋਸਤੀ ਹੈ ਉਹ ਬਦਲ ਜਾਂਦੀ ਹੈ, ਪਰ ਜੋ ਰਿਸ਼ਤਾ ਹੈ ਉਹਨਾਂ ਦੋਨਾਂ ਦਾ ਜੋ ਹੈ ਉਹ ਜ਼ਿਆਦਾ ਟਾਈਮ ਤੱਕ ਜੋ ਹੈ ਟਿਕ ਨਹੀਂ ਪਾਉਂਦਾ। ਇਹਨਾਂ ਦਾ ਜੋ ਹੈ ਬ੍ਰੇਕਅਪ ਹੋ ਜਾਂਦਾ ਹੈ, ਜੋ ਅਨੂ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਸੀ, ਜਿਸ ਤੋਂ ਬਾਅਦ ਉਸਦੀ ਜੋ ਮਾਂ ਹੈ ਉਹ ਦੱਸਦੀ ਹੈ ਕਿ ਅਨੂ ਦੀ ਜੋ ਮਾਨਸਿਕ ਹਾਲਤ ਸੀ ਉਹ ਲਗਾਤਾਰ ਖਰਾਬ ਹੁੰਦੀ ਗਈ ਤੇ ਰਾਤ ਨੂੰ ਨੀਂਦ ਉਸਨੂੰ ਜੋ ਸੀ ਉਹ ਨਹੀਂ ਸੀ ਆਉਂਦੀ ਤੇ ਉਸਨੂੰ ਜੋ ਹੈ ਭੁੱਖ ਵੀ ਨਹੀਂ ਸੀ ਲੱਗਦੀ। ਅਨੂ ਜੋ ਹੈ ਅਜਿਹੀਆਂ ਬਿਮਾਰੀਆਂ ਦਾ ਜੋ ਹੈ ਉਹ ਸ਼ਿਕਾਰ ਹੋ ਗਈ ਸੀ। ਉਹ ਫਿਰ ਉਸਦੀ ਜੋ ਮੁਲਾਕਾਤ ਹੁੰਦੀ ਹੈ ਜੋ ਨਾਮ ਦੇ ਇੱਕ ਮੁੰਡੇ ਨਾਲ ਹੁੰਦੀ ਹੈ, ਨਿਊ ਸਾਊਥ ਵੇਲਸ ਦੀ ਜਗ੍ਹਾ ਨਿਊ ਕੈਸਲ ਦੇ ਵਿੱਚ ਇੱਕ ਕਲੱਬ ਦੇ ਵਿੱਚ ਹੁੰਦੀ ਹੈ। ਫਿਰ ਇਹਨਾਂ ਦੀ ਜੋ ਦੋਸਤੀ ਹੁੰਦੀ ਹੈ ਜੋ ਪਿਆਰ ਵਿੱਚ ਬਦਲ ਜਾਂਦੀ ਹੈ, ਪਰ ਇੱਥੇ ਇੱਕ ਦਿੱਕਤ ਸੀ, ਇਹ ਇੱਕ ਦੂਜੇ ਤੋਂ ਕਾਫੀ ਦੂਰ ਰਹਿ ਰਹੇ ਸੀ। ਅਨੂ ਕੈਨਬਰਾ ਵਿੱਚ ਤੇ ਜੋ ਸੀਗਾ ਨਿਊ ਸਾਊਥ ਵੇਲਸ ਦੀ ਜਗ੍ਹਾ ਨਿਊ ਕੈਸਲ ਵਿੱਚ ਰਹਿੰਦਾ ਸੀ, ਜੋ ਕਿ 500 ਕਿਲੋਮੀਟਰ ਦੀ ਦੂਰੀ ਤੇ ਸੀ। ਤੇ ਜੋ ਜੋ ਸੀ ਉਹ ਉਸੇ ਹੀ ਜਗ੍ਹਾ ਆਪਣੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਲੌਂਗ ਡਿਸਟੈਂਟ ਰਿਲੇਸ਼ਨਸ਼ਿਪ ਸੀਗਾ ਇਹਨਾਂ ਦਾ ਬਣ ਚੁੱਕਿਆ, ਪਰ ਲੌਂਗ ਡਿਸਟੈਂਸ ਰਿਲੇਸ਼ਨ ਕਰਕੇ ਇਹਨਾਂ ਦੋਨਾਂ ਵਿੱਚ ਜੋ ਹੈ ਲੜਾਈ ਝਗੜੇ ਹੋਣ ਲੱਗਦੇ ਨੇ। ਜੋ ਦੀ ਮਾਂ ਦੱਸਦੀ ਹੈ ਕਿ ਅਨੂ ਜੋ ਨੂੰ ਕੰਟਰੋਲ ਕਰ ਰਹੀ ਸੀ। ਜੋ ਦੀ ਮਾਂ ਕਹਿੰਦੀ ਹੈ ਕਿ ਜੋ ਪਹਿਲਾਂ ਆਪਣੇ ਮਨ ਦੀ ਸੁਣਨ ਵਾਲਾ ਸੀ, ਪਰ ਉਸਦੀ ਫੈਸਲੇ 'ਤੇ ਅਨੂ ਜੋ ਹੈ ਹੁਣ ਰੋਕ ਟੋਕ ਕਰਦੀ ਸੀ। ਅਨੂ ਦੇ ਜ਼ੋਰ ਪਾਉਣ 'ਤੇ ਹੀ ਕੈਨਬਰਾ ਵਿੱਚ ਜੋ ਜੋ ਹੈ ਸ਼ਿਫਟ ਹੋ ਜਾਂਦਾ ਹੈ ਅਤੇ 3 ਮਹੀਨਿਆਂ ਦੇ ਅੰਦਰ ਅੰਦਰ ਨਿਊ ਸਾਊਥ ਵੇਲਸ ਤੋਂ ਕੈਨਬਰਾ ਜੋ ਹੈ ਪਹੁੰਚ ਜਾਂਦਾ ਹੈ ਅਤੇ ਉਹ 3 ਮਹੀਨਿਆਂ ਦੇ ਅੰਦਰ ਅੰਦਰ ਉਸਦੀ ਜੋ ਹੈ ਉਹ ਮੌਤ ਹੋ ਜਾਂਦੀ ਹੈ, ਉਹ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ। ਜੋ ਦੀ ਮਾਂ ਦੱਸਦੀ ਹੈ ਕਿ ਅਨੂ ਜੋ ਹੈ ਜੋ ਦੇ ਉੱਪਰ ਲਗਾਤਾਰ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਜੋ ਹੈ ਸਵਾਲ ਕਰਦੀ ਸੀ। ਉਹਨਾਂ ਦੇ ਵਿੱਚ ਜੋ ਲੜਾਈ ਝਗੜੇ ਹੁੰਦੇ ਸੀਗੇ ਅਤੇ ਅਨੂ ਜੋ ਹੈ ਜੋ ਦੇ ਉੱਪਰ ਸ਼ੱਕ ਕਰਦੀ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਉਸਨੂੰ ਏਡਜ਼ ਹੋ ਚੁੱਕੀ ਹੈ, ਉਸਨੂੰ ਉਸਦਾ ਜੋ ਵਜ਼ਨ ਹੈ ਉਹ ਪਹਿਲਾਂ ਉਹ ਪਤਲੀ ਸੀ ਅਤੇ ਹੁਣ ਉਸਦਾ ਜੋ ਹੈ ਵਜ਼ਨ ਕਾਫੀ ਵਧਣ ਲੱਗ ਪਿਆ ਹੈ ਅਤੇ ਉਹ ਕਾਫੀ ਜ਼ਿਆਦਾ ਬਿਮਾਰ ਰਹਿਣ ਲੱਗੀ ਹੈ ਅਤੇ ਉਹ ਜੋ ਹੈ ਇਸ ਸਭ ਦਾ ਜੋ ਹੈ ਜ਼ਿੰਮੇਦਾਰ ਜੋ ਨੂੰ ਸਮਝਦੀ ਸੀ, ਕਿਉਂਕਿ ਉਸਨੂੰ ਲੱਗਦਾ ਹੈ ਕਿ ਜੋ ਜੋ ਹੈ ਉਸਨੂੰ ਕੋਈ ਦਵਾਈ ਦੇ ਰਿਹਾ ਹੈ, ਜਿਸ ਕਰਕੇ ਉਸਦੀ ਜੋ ਹਾਲਤ ਹੈ ਉਹ ਖਰਾਬ ਹੋ ਰਹੀ ਹੈ, ਜਿਸ ਕਰਕੇ ਉਹ ਹੁਣ ਹੋਰ ਵੀ ਜ਼ਿਆਦਾ ਜੋ ਹੈ ਇਸ ਗੱਲਾਂ ਬਾਰੇ ਸੋਚਦੀ ਹੈ। ਉਹ ਜ਼ਿਆਦਾਤਰ ਡਿਪਰੈਸ਼ਨ ਦਾ ਜ਼ਿਆਦਾ ਸ਼ਿਕਾਰ ਹੋ ਰਹੀ ਸੀ ਅਤੇ ਇਸ ਬਾਰੇ ਜੋ ਹੈ ਉਸਦੇ ਜੋ ਕਲੀਗਸ ਨੇ ਜਾਂ ਕਹਿ ਲਓ ਕਿ ਉਸਦੇ ਜੋ ਕਲਾਸਮੇਟਸ ਸੀਗੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ, ਉਹਨਾਂ ਨੂੰ ਨਹੀਂ ਸੀ ਪਤਾ। ਉਹ ਇੱਕ ਦਿਨ ਉਹ ਇਹ ਪਲੈਨਿੰਗ ਕਰਦੀ ਹੈ ਕਿ ਪਾਰਟੀ ਰੱਖਦੀ ਹੈ ਆਪਣੇ ਹੋਸਟਲ ਦੇ ਵਿੱਚ, ਆਪਣੇ ਹੋਸਟਲ ਦੇ ਕਮਰੇ ਦੇ ਵਿੱਚ, ਜਿੱਥੇ ਉਹ ਆਪਣੇ ਦੋਸਤਾਂ ਨੂੰ ਸੱਦਦੀ ਹੈ, ਜਿੱਥੇ ਉਹ ਕਹਿੰਦੀ ਹੈ ਕਿ ਉਹ ਅਤੇ ਜੋ ਜੋ ਹੈ ਹੁਣ ਇਕੱਠੇ ਜੋ ਹੈ ਉਹਨਾਂ ਨੇ ਆਤਮ ਹੱਤਿਆ ਕਰਨ ਦਾ ਫੈਸਲਾ ਕੀਤਾ ਹੈ। ਕੋਈ ਵੀ ਜੋ ਹੈ ਅਨੂ ਨੂੰ ਜੋ ਹੈ ਇਸ ਉੱਪਰ ਜੋ ਸਵਾਲ ਨਹੀਂ ਕਰਦਾ ਕਿ ਉਹ ਅਜਿਹਾ ਕਿਉਂ ਕਹਿ ਰਹੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਅਨੂ ਹਮੇਸ਼ਾ ਹੀ ਇੱਕ ਅਜਿਹੇ ਖਿਆਲਾਂ ਦੀ ਲੜਕੀ ਸੀਗੀ, ਉਹ ਜੋ ਵੀ ਕਹਿੰਦੀ ਹੈ ਉਹਦਾ ਕੋਈ ਅਰਥ ਨਹੀਂ ਹੈ। ਉਹ ਸਿਰਫ ਸਾਰਿਆਂ ਨੂੰ ਲੱਗਦਾ ਸੀ ਕਿ ਉਹ ਪਾਗਲ ਹੈ ਅਤੇ ਉਸਦੀ ਗੱਲ ਦੇ ਉੱਪਰ ਜੋ ਹੈ ਗੌਰ ਨਹੀਂ ਕੀਤਾ। ਸਾਰੇ ਜਾਣੇ ਜੋ ਹੈ ਪਾਰਟੀ ਦੇ ਉੱਪਰ ਆਉਂਦੇ ਨੇ, ਸਾਰੇ ਜਾਣੇ ਇੰਜੋਏ ਕਰਦੇ ਨੇ ਅਨੂ ਦੇ ਘਰ ਦੇ ਵਿੱਚ। ਅਨੂ ਜੋ ਹੈ ਆਪਣੇ ਬੋਆਏਫਰੈਂਡ ਜੋ ਦੇ ਨਾਲ ਹੀ ਰਹਿੰਦੀ ਸੀਗੀ ਅਤੇ ਇਕੱਠੇ ਇੱਕੋ ਘਰ ਦੇ ਵਿੱਚ ਰਹਿੰਦੇ ਸੀਗੇ। ਉਹਨਾਂ ਦੇ ਫਰੈਂਡਸ ਦੋਨਾਂ ਦੇ ਸੀਗੇ। ਉਹ ਸਾਰੇ ਜਾਣੇ ਜਦੋਂ ਪਾਰਟੀ ਖਤਮ ਹੁੰਦੀ ਹੈ ਤਾਂ ਆਪਣੇ ਆਪਣੇ ਘਰੇ ਚਲੇ ਜਾਂਦੇ ਆ। ਤਾਂ ਅਨੂ ਪਲੈਨਿੰਗ ਕਰਦੀ ਹੈ ਅਤੇ ਇੱਕ ਉਸ ਜੋ ਨੂੰ ਜੋ ਹੈ ਕੌਫੀ ਦੇ ਵਿੱਚ ਇੱਕ ਨਸ਼ੇ ਦੀ ਜੋ ਹੈ ਦਵਾਈ ਪਿਲਾ ਦਿੰਦੀ ਹੈ, ਜਿਸ ਤੋਂ ਬਾਅਦ ਜੋ ਹੈ ਜੋਸ਼ ਜੋ ਹੈ ਬੇਹੋਸ਼ ਹੋ ਜਾਂਦਾ ਹੈ। ਇੱਕ ਇੰਜੈਕਸ਼ਨ ਲਗਾਉਂਦੀ ਹੈ ਜਿਸ ਵਿੱਚ ਕਾਫੀ ਡੋਜ਼ ਹੁੰਦੀ ਹੈ ਡਰੱਗਸ ਦੀ ਅਤੇ ਜਿਸ ਤੋਂ ਬਾਅਦ ਉਹ ਉਸਨੂੰ ਮਤਲਬ ਕਿ ਲਗਾ ਦਿੰਦੀ ਹੈ ਅਤੇ ਉਹ ਜੋ ਹੈ ਜੋਸ਼ ਜੋ ਹੈ ਬੇਹੋਸ਼ ਹੋ ਜਾਂਦਾ ਹੈ, ਨਸ਼ੇ ਦੇ ਵਿੱਚ ਹਾਲਤ ਦੇ ਵਿੱਚ ਹੁੰਦਾ ਹੈ, ਪਰ ਜੋ ਜੋ ਹੈ ਉਸ ਦਾ ਜੋ ਹੈ ਓਵਰਡੋਜ਼ ਕਰਕੇ ਉਸਦੀ ਜੋ ਜਾਨ ਹੈ ਨਹੀਂ ਜਾਂਦੀ, ਪਰ ਉਹ ਬਚ ਜਾਂਦਾ ਹੈ। ਅਤੇ ਉਹ ਜੋ ਅਨੂ ਹੈ ਫਿਰ ਉਹ ਪਲੈਨਿੰਗ ਬਣਾਉਂਦੀ ਹੈ ਕਿ ਇਹ ਤਾਂ ਬਚ ਗਿਆ ਹੈ, ਇਸ ਨੂੰ ਫਿਰ ਜੋ ਹੈ ਉਹ ਮਾਰਨ ਦੀ ਜੋ ਹੈ ਪਲੈਨਿੰਗ ਕਰਦੀ ਹੈ। ਉਹ ਫਿਰ ਇੱਕ ਵਾਰ ਪਾਰਟੀ 'ਤੇ ਆਪਣੇ ਸਾਰੇ ਦੋਸਤਾਂ ਨੂੰ ਸੱਦਦੀ ਹੈ ਅਤੇ ਅਨੂ ਜੋ ਹੈ ਇੱਕ ਵਾਰ ਫਿਰ ਪਲੈਨਿੰਗ ਕਰਦੀ ਹੈ ਜੋ ਦੀ ਹੱਤਿਆ ਕਰਨ ਦੀ। ਉਹ ਜੋ ਨੂੰ ਇੱਕ ਵਾਰ ਫਿਰ ਨਸ਼ੇ ਦਾ ਜੋ ਟੀਕਾ ਲਗਾਉਂਦੀ ਹੈ ਅਤੇ ਡੋਜ਼ ਵੀ ਜੋ ਹੈ ਉਨੀ ਹੀ ਰੱਖਦੀ ਹੈ, ਪਰ ਇਸ ਵਾਰ ਜੋ ਹੈ ਉਹ ਜੋ ਦੇ ਦੋ ਇੰਜੈਕਸ਼ਨ ਲਗਾਉਂਦੀ ਹੈ ਤੇ ਡੋਜ਼ ਉਹਨਾਂ ਦੀ ਉਨੀ ਹੀ ਰਹਿੰਦੀ ਹੈ। ਜੋ ਹੈ ਜੋ ਕਾਫੀ ਦੇਰ ਤੱਕ ਉਹ ਜੋ ਹੈ ਹੋਸ਼ ਵਿੱਚ ਰਹਿੰਦਾ ਹੈ। ਜਦੋਂ ਹੋਸ਼ ਵਿੱਚ ਰਹਿੰਦਾ ਹੈ ਤਾਂ ਅਨੂ ਹੈ ਜੋ ਹੈ ਉਸ ਨੂੰ ਚਿੰਤਾ ਸਤਾਉਂਦੀ ਹੈ ਕਿ ਇਸ ਦੇ ਉੱਪਰ ਡਰੱਗਸ ਦਾ ਕੋਈ ਅਸਰ ਕਿਉਂ ਨਹੀਂ ਹੋ ਰਿਹਾ ਹੈ। ਤੇ ਜਦੋਂ ਹੌਲੀ ਹੌਲੀ ਜੋ ਹੈ ਜੋ ਦੀ ਜੋ ਹਾਲਤ ਹੈ ਉਹ ਖਰਾਬ ਹੋਣੀ ਸ਼ੁਰੂ ਹੋਈ ਤਾਂ ਉਸਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ। ਦੋਸਤ ਨੇ ਜਦੋਂ ਪਤਾ ਲੱਗਿਆ ਤਾਂ ਉਸਨੇ ਕਿਹਾ ਕਿ ਉਹ ਐਮਰਜੈਂਸੀ 'ਤੇ ਕਾਲ ਕਰੇ। ਜੋ ਨੂੰ ਹੈ ਹੋਸਪਿਟਲ ਲੈ ਕੇ ਜਾਂਦੀ ਹੈ, ਉੱਥੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਪਰ 2 ਘੰਟੇ ਦੇ ਅੰਦਰ ਅੰਦਰ ਉਸਦੀ ਜੋ ਹੈ ਜਾਨ ਚਲੀ ਜਾਂਦੀ ਹੈ। ਤੇ ਜੋ ਜੋ ਦੇ ਪੇਰੈਂਟਸ ਨੇ ਮਾਰੀਆ, ਕਿਉਂਕਿ ਮਾਰੀਆ ਨੂੰ ਜੋ ਹੈ ਅਨੂ ਉੱਪਰ ਸ਼ੱਕ ਹੁੰਦਾ ਹੈ, ਉਹ ਕਹਿੰਦੀ ਹੈ ਕਿ ਅਨੂ ਨੇ ਹੀ ਮੇਰੇ ਬੇਟੇ ਨੂੰ ਜੋ ਹੈ ਡਰੱਗਸ ਦਿੱਤੀ ਹੈ ਤੇ ਜਿਸ ਕਰਕੇ ਜੋ ਹੈ ਜੋ ਦੀ ਹੱਤਿਆ ਹੋਈ ਹੈ, ਜੋ ਦੀ ਜੋ ਹੈ ਮੌਤ ਹੋਈ ਹੈ। ਤੇ ਜਦੋਂ ਇਸ ਬਾਰੇ ਜੋ ਹੈ ਉਹ ਕੰਪਲੇਂਟ ਕਰਦੇ ਆ, ਪੁਲਿਸ ਜੋ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਸ ਦੇ ਉੱਪਰ ਜੋ ਮੁਕੱਦਮਾ ਚੱਲਦਾ ਹੈ। ਜਦੋਂ ਇਹ ਕੇਸ ਕੋਰਟ ਦੇ ਵਿੱਚ ਜਾਂਦਾ ਹੈ ਤਾਂ ਕੋਰਟ ਦੇ ਵਿੱਚ ਜੋ ਵਕੀਲਸ ਨੇ ਉਹ ਕਹਿੰਦੇ ਨੇ ਕਿ ਜਿਹੜੀ ਅਨੂ ਹੈ ਉਸ ਨੂੰ ਡਿਪਰੈਸ਼ਨ ਹੈ, ਇਸ ਕਰਕੇ ਉਸਨੇ ਜੋ ਦੀ ਜੋ ਹੈ ਜਾਨ ਲਈ ਹੈ ਤੇ ਇਸ ਦੇ ਉੱਪਰ ਉਹਦਾ ਪੂਰਾ ਕੰਟਰੋਲ ਨਹੀਂ ਸੀ, ਇਸ ਕਰਕੇ ਉਸ ਨੂੰ ਜੋ ਹੈ 10 ਸਾਲ ਦੀ ਜੋ ਹੈ ਕੋਰਟ ਜੋ ਹੈ ਸਜ਼ਾ ਦਿੰਦੀ ਹੈ। 1997 ਵਿੱਚ ਅਨੂ ਨੂੰ ਸਜ਼ਾ ਹੁੰਦੀ ਹੈ, 10 ਸਾਲ ਦੀ ਸਜ਼ਾ ਹੁੰਦੀ ਹੈ, ਪਰ ਉਸ ਦੀ ਬੁਰੀ ਮਾਨਸਿਕ ਹਾਲਤ ਦੇ ਕਾਰਨ ਉਸ ਨੂੰ 4 ਸਾਲ 'ਚ ਹੀ ਰਿਹਾ ਕਰ ਦਿੱਤਾ ਜਾਂਦਾ ਹੈ। ਉਹ 2001 ਵਿੱਚ ਰਿਹਾ ਹੋ ਜਾਂਦੀ ਹੈ। ਬਾਹਰ ਆਉਣ ਤੇ ਉਹ ਜੋ ਹੈ ਬਾਅਦ ਵਿੱਚ ਅਨੂ ਜੋ ਹੈ ਆਪਣੀ ਲਾਅ ਦੀ ਪੜ੍ਹਾਈ ਪੂਰੀ ਕਰਦੀ ਹੈ, ਫਿਰ ਉਹ PhD ਕਰਦੀ ਹੈ ਅਤੇ ਆਪਣੀ PhD ਕਰਦੇ ਸਮੇਂ ਇੱਕ ਬੁੱਕ ਲਿਖਦੀ ਹੈ ਜਿਸ ਵਿੱਚ ਉਹ ਔਰਤਾਂ ਦੇ ਜੁਰਮ ਦੀ ਦੁਨੀਆ ਵਿੱਚ ਸ਼ਾਮਿਲ ਹੋਣ ਤੇ ਬਾਹਰ ਹੋਣ ਦੇ ਸਫ਼ਰ ਦਾ ਜ਼ਿਕਰ ਕਰਦੀ ਹੈ। ਉਹ ਦੱਸਦੀ ਹੈ ਕਿ ਡਿਪਰੈਸ਼ਨ ਇੱਕ ਅਜਿਹੀ ਚੀਜ਼ ਹੈ ਜੋ ਔਰਤਾਂ ਨੂੰ ਜੋ ਹੈ ਜੁਰਮ ਦੀ ਦੁਨੀਆ ਵਿੱਚ ਭੇਜਦੀ ਹੈ। ਅਨੂ ਸਿੰਘ ਤੇ ਜੋ ਦੀ ਜੋ ਕਹਾਣੀ ਹੈ ਬਹੁਤ, ਉਸ ਉੱਪਰ ਜੋ ਹੈ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ ਤੇ ਇਹ ਕੇਸ ਜੋ ਹੈ ਆਸਟ੍ਰੇਲੀਆ ਵਿੱਚ ਕਾਫੀ ਚਰਚਿਤ ਹੋਇਆ ਹੈ। ਇਹ ਸੀ ਅੱਜ ਦੀ ਦਹਿਲਾ ਦੇਣ ਵਾਲੀ ਕਹਾਣੀ, ਇੱਕ ਅਜਿਹਾ ਪਿਆਰ ਜੋ ਬਣ ਗਿਆ ਮੌਤ ਦਾ ਕਾਰਨ। ਸਾਨੂੰ ਸਿਖਾਉਂਦੀ ਹੈ ਕਿ ਧੋਖਾ ਸਿਰਫ ਰਿਸ਼ਤੇ ਨਹੀਂ ਤੋੜਦਾ, ਕਈ ਵਾਰ ਜ਼ਿੰਦਗੀਆਂ ਵੀ ਲੈ ਲੈਂਦਾ ਹੈ ਅਤੇ ਇੱਕ ਡਿਪਰੈਸ਼ਨ ਜੋ ਕਿ ਇੱਕ ਮਾਸੂਮ ਜ਼ਿੰਦਗੀ ਨੂੰ ਖਤਮ ਕਰ ਦਿੰਦਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ ਇੱਕ ਹੋਰ ਅਪਰਾਧ ਦੀ ਸੱਚੀ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।